ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਡਰੱਗ ਤੇ ਕਾਰਵਾਈਆਂ ਨੂੰ ਲੈ ਕੇ Facebook ਉੱਤੇ ਪੋਸਟ ਪਾ ਰਹੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਚੈਲੰਜ ਕਰਦਾ ਕਿ ਨਾ ਤਾਂ ਦੱਸੋ ਡਰੱਗ ਉੱਤੇ ਕਾਰਵਾਈ ਕੀਤੀ ਕਿਹੜੀ ਹੈ, ਕਿਉਂਕਿ ਅਦਾਲਤਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਆਮਦਨ ਤੋਂ ਵੱਧ ਜਾਇਦਾਦ ਦੀਆਂ, ਫੇਸਬੁੱਕਾਂ ਤੇ ਆ ਕੇ ਆਪਾਂ ਕਹਿੰਦੇ ਜੀ ਡਰੱਗ ਤੇ ਕਾਰਵਾਈ ਕਰਤੀ। ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਹਿੰਦੁਸਤਾਨ ਦੀ ਉਹ ਪਹਿਲੀ ਸਰਕਾਰ ਬਣੀ ਹੈ ਜਿਹਨੂੰ ਹਾਈ ਕੋਰਟ ਨੇ ਕਿਹਾ ਕਿ ਏਦਾਂ ਲੱਗ ਰਿਹਾ ਕਿ ਨਸ਼ਾ ਸਰਕਾਰ ਵਕਾਰੀ ਹੈ। ਤੁਹਾਡੇ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਗਈ ਹੈ ਔਰ ਹੁਣੀ ਪਰਸੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹਾਈ ਕੋਰਟ ਨੇ ਫੇਰ ਦੁਬਾਰਾ ਤੁਹਾਡੀ ਸਰਕਾਰ ਤੇ ਟਿੱਪਣੀ ਕੀਤੀ ਹੈ, ਉਹ ਗੱਲਾਂ ਦਾ ਜਵਾਬ ਦਿਓ। ਐਵੇਂ Facebook ਪੋਸਟਾਂ ਪਾ ਕੇ ਡਰੱਗ ਦੇ ਉੱਤੇ ਕਾਰਵਾਈ ਨਹੀਂ ਹੋ ਜਾਣੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਹਰ ਮਸਲੇ ਤੇ ਸਿਆਸਤ ਕੀਤੀ ਹੈ। ਬੇਅਦਬੀਆਂ ਤੇ ਕਾਰਵਾਈ ਕਰਨ ਦੀ ਗੱਲ ਕਹਿ ਕੇ ਬੇਅਦਬੀਆਂ ਨੂੰ, ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਬਣਾ ਕੇ ਸੱਤਾ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਬਚਾਇਆ ਕਿਹਨੂੰ? ਨਰੇਸ਼ ਯਾਦਵ ਨੂੰ, ਜਿਹਨੂੰ ਅਦਾਲਤ ਨੇ ਕਿਹਾ ਕਿ ਬੇਅਦਬੀਆਂ ਦਾ ਦੋਸ਼ੀ ਹੈ। ਆਮ ਆਦਮੀ ਪਾਰਟੀ ਨੇ ਅਦਾਲਤ ਦੇ ਵਿੱਚ ਉਹ ਕੇਸ ਤੱਕ ਵਾਪਸ ਲੈਣਾ ਚਾਹਿਆ। ਇਸ ਤਰੀਕੇ ਆਪਾਂ ਕਹਿੰਦੇ ਹਾਂ ਜੀ ਅਸੀਂ ਬੇਅਦਬੀਆਂ ਤੇ ਕਾਰਵਾਈ ਕਰਤੀ। ਫਿਰ ਗੱਲ ਕਰ ਲਓ ਕਰਪਸ਼ਨ ਦੀ। ਕਰਪਸ਼ਨ ਤੇ ਵਿਜੇ ਸਿੰਗਲੇ ਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਆਪ ਵੀਡੀਓ ਪਾਈ ਸੀ। ਤੁਸੀਂ ਤਾਂ ਕਹਿੰਦੇ ਸੀ ਮੇਰਾ ਇੱਕ ਮੁੱਖ ਮੰਤਰੀ ਕਰਪਸ਼ਨ ਕਰ ਰਿਹਾ, ਮੈਂ ਉਹਦੀ ਵੀਡੀਓ ਬਣਾ ਲਈ ਹੈ, ਹੁਣ ਮੈਂ ਕਾਰਵਾਈ ਕਰੂੰ। ਤੇ ਅਦਾਲਤ 'ਚ ਤੁਸੀਂ ਉੱਥੋਂ ਵੀ ਯੂ ਟਰਨ ਲੈ ਗਏ। ਤੁਹਾਨੂੰ ਪਤਾ ਅਦਾਲਤ ਦੇ ਵਿੱਚ ਤੁਹਾਡੀ ਸਰਕਾਰ ਨੇ ਤੇ ਤੁਸੀਂ ਹੁਣ ਕਹਿੰਦੇ ਹੋ ਕਿ ਨਹੀਂ ਜੀ ਵਿਜੇ ਸਿੰਗਲਾ ਬੇਕਸੂਰ ਹੈ। ਕੀ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਵੀਡੀਓ ਖੁਰਦ-ਬੁਰਦ ਕਰਤੀ? ਮਤਲਬ ਡਰੱਗ, ਬੇਅਦਬੀ, ਕਰਪਸ਼ਨ, ਇਹ ਤਿੰਨੇ ਮੁੱਦਿਆਂ ਨੂੰ ਜ਼ੋਰ ਸ਼ੋਰ ਨਾਲ ਪ੍ਰਚਾਰਨ ਵਾਲੀ ਤੁਹਾਡੀ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ, ਤੁਸੀਂ ਤਾਂ ਤਿੰਨੋਂ ਮੁੱਦਿਆਂ ਉੱਤੇ ਫੇਲ ਸਾਬਤ ਹੋ ਗਏ। ਸੋ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਫੇਸਬੁੱਕਾਂ ਦੇ ਉੱਤੇ ਐਸੀਆਂ ਪੋਸਟਾਂ ਪਾ ਕੇ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਨਾ ਖਰਾਬ ਕਰੋ। ਸਮਾਂ ਤੁਹਾਡਾ, ਜਗ੍ਹਾ ਤੁਹਾਡੀ, ਆਓ ਆਪਾਂ ਖੁੱਲ੍ਹ ਕੇ ਮੁੱਦਿਆਂ ਤੇ ਬਹਿਸ ਕਰੀਏ। ਕਿਉਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਹੋ ਕਿ ਲੋਕ ਤੁਹਾਡੀਆਂ ਗੱਲਾਂ 'ਚ ਹੁਣ ਦੁਬਾਰਾ ਆ ਜਾਣਗੇ? ਲੋਕਾਂ ਨੇ ਤੁਹਾਡਾ ਰਾਜ ਦੇਖ ਲਿਆ, ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਹਰ ਇੱਕ ਮੁੱਦੇ ਤੇ, ਹਰ ਇੱਕ ਵਾਅਦੇ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਭੱਜ ਚੁੱਕੀ ਹੈ। ਸੋ ਕਿਰਪਾ ਕਰਕੇ ਫੇਸਬੁੱਕਾਂ ਤੇ ਮੁੱਖ ਮੰਤਰੀ ਸਾਹਿਬ ਝੂਠ ਲਿਖਣਾ ਬੰਦ ਕਰੋ, ਸਿੱਧੀ ਬਹਿਸ ਕਰੋ, ਵਨ ਟੂ ਵਨ ਤੇ ਆ ਕੇ ਦੱਸੋ ਕਿ ਡਰੱਗ ਉੱਤੇ ਆਪਾਂ ਕਿਹੜੀ ਕਾਰਵਾਈ ਕੀਤੀ। ਤੁਸੀਂ ਤਾਂ ਵੱਡੇ ਵੱਡੇ ਡਰੱਗ ਦੇ ਤਸਕਰ ਬੇਲਾਂ ਤੇ ਛੁਡਵਾਤੇ, ਆਪਾਂ ਗੱਲਾਂ ਕਿਹੜੀਆਂ ਕਰ ਰਹੇ ਮੁੱਖ ਮੰਤਰੀ ਸਾਹਿਬ? ਆਓ ਬਹਿਸ ਤਾਂ ਕਰੀਏ, ਆਪਾਂ ਗੱਲ ਤਾਂ ਕਰੀਏ ਆਹਮਣੇ ਸਾਹਮਣੇ ਬਹਿ ਕੇ।
ਮੈਂ ਦੁਨੀਆ ਭਰ ਦੇ punjabi ਜਿੱਥੇ ਜਿੱਥੇ ਮੇਰੀ ਆਵਾਜ਼ ਸੁਣਦੇ ਆ, ਮੈਂ ਸਭ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਅਸੀਂ ਜਦੋਂ ਸਾਡੀ ਪਾਰਟੀ ਇਹ ਗੱਲ ਕਹਿੰਦੀ ਸੀ ਅਠਾਰਾਂ ਉੱਨੀ ਤੋਂ ਬਾਅਦ, ਜਦੋਂ ਮਜੀਠੀਏ ਨੂੰ ਫੜਨ ਦੀ ਕਾਂਗਰਸ ਨੇ ਓਥ ਲਈ, ਜਦੋਂ ਨਸ਼ਿਆਂ ਨੂੰ ਖਤਮ ਕਰਨ ਲਈ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕੈਪਟਨ ਨੇ, ਤੇ ਉਹਦੇ ਤੋਂ ਬਾਅਦ ਜਿਹੜੀ ਪਿਛਲੀ ਪੰਜ ਸਾਲ ਸਰਕਾਰ ਚੱਲੀ ਕੈਪਟਨ ਅਮਰਿੰਦਰ ਸਿੰਘ ਜੀ ਦੀ, ਸਾਢੇ ਚਾਰ ਸਾਲ, ਉਹ ਚਾਚੇ ਭਤੀਜੇ ਦੀ ਸਰਕਾਰ ਸੀਗੀ। ਸਭ ਦੁਨੀਆ ਨੂੰ ਪਤਾ ਸੀਗਾ ਕਿ ਕੈਪਟਨ ਬਿਕਰਮਜੀਤ Majithia ਨਾਲ ਕਿੱਦਾਂ ਪਿਆਰ ਕਰਦਾ। ਉਹਨੂੰ ਬਚਾਉਣ ਲਈ ਉਸ ਸਮੇਂ ਵੀ ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਵੀ ਉਹਨੇ ਆਪਣੇ ਚਾਚੇ ਵਾਲੀ ਡਿਊਟੀ ਨਿਭਾਈ, ਆਪਣੇ ਭਤੀਜੇ ਨੂੰ ਬਚਾਇਆ ਉਹਨੇ। ਅੱਜ ਫਿਰ ਉਹਨੇ ਮਤਲਬ ਜਿਹੜਾ ਇਹ ਓਪਨ ਬੋਲਿਆ, ਟਵੀਟ ਕੀਤਾ। ਮੈਂ ਤਾਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ, ਮੈਨੂੰ ਉਹ ਸੀਨ ਯਾਦ ਆ ਗਿਆ ਜਦੋਂ ਵਿਧਾਨ ਸਭਾ ਦੇ ਅੰਦਰ ਸੁੱਖੀ ਰੰਧਾਵਾ, ਨਵਤੇਜ ਸਿੱਧੂ, ਦੂਜੇ ਤੀਜੇ ਕਾਂਗਰਸੀ ਕੈਪਟਨ ਕੋਲੋਂ ਝੋਲੀਆਂ ਅੱਡ ਅੱਡ ਕੇ ਕਹਿੰਦੇ ਸੀਗੇ ਕਿ ਇਹਨਾਂ ਨੂੰ ਫੜੋ ਜੀ, ਸਿੱਧਾ Majithia ਵੱਲ ਹੱਥ ਕਰਕੇ ਕਹਿੰਦੇ ਫੜੋ, ਇੱਕ ਵਾਰ ਕਾਰਵਾਈ ਕਰ ਦਿਓ। ਕਾਰਵਾਈ ਨਹੀਂ ਕੀਤੀ ਸਰ। ਪੰਜਾਬੀਓ, ਅਸੀਂ ਜੋ ਕਹਿੰਦੇ ਸੀਗੇ ਉਹੀ ਚੀਜ਼ ਅੱਜ ਸਾਬਤ ਹੋਈ। ਉਦੋਂ ਵੀ ਬਚਾਇਆ ਆਪਣੇ ਭਤੀਜੇ ਨੂੰ, ਹੁਣ ਫੇਰ ਬਚਾਉਣ ਲਈ ਕੈਪਟਨ ਅਮਰਿੰਦਰ ਸਿੰਘ ਆ ਗਏ, ਜਿਹੜਾ ਕਾਂਗਰਸ ਦਾ ਉਦੋਂ ਦੋਗਲਾਪਨ ਸੀ। ਉਦੋਂ ਕਾਂਗਰਸ ਦਾ ਹੀ ਵੱਡਾ ਲੀਡਰ ਸੀਗਾ ਸਰ ਕੈਪਟਨ ਅਮਰਿੰਦਰ ਸਿੰਘ, ਉਦੋਂ ਮੁੱਖ ਮੰਤਰੀ ਸੀਗਾ। ਜੇ ਉਹ ਚਾਹੁੰਦਾ ਤੇ ਅੱਜ ਤੋਂ ਪਹਿਲਾਂ ਸਤਾਰਾਂ ਤੋਂ ਬਾਅਦ ਅਠਾਰਾਂ ਉੱਨੀ ਚ ਵੀ ਫੜ ਸਕਦਾ ਸੀ, ਪਰ ਨਹੀਂ ਫੜਿਆ। ਉਹਨੇ ਉਦੋਂ ਵੀ ਬਚਾਇਆ ਆਪਣੇ ਭਤੀਜੇ ਨੂੰ, ਆਪਣੀ ਡਿਊਟੀ ਰਿਸ਼ਤੇਦਾਰੀ ਵਾਲੀ ਨਿਭਾਈ। ਸਾਰੀ ਦੁਨੀਆ ਨੂੰ ਪਤਾ Majithia ਸਾਹਿਬ ਦੇ ਡੈਡੀ ਜਿਹੜੇ ਉਹਨਾਂ ਦੇ ਦੋਸਤ ਨੇ, ਭਰਾ ਬਣੇ ਨੇ, ਇਕੱਠੇ ਪੜ੍ਹਦੇ ਰਹੇ। ਸੋ ਮੈਂ ਕਹਿਣਾ ਚਾਹੁੰਦਾ ਕਿ ਯਾਰ ਕਾਂਗਰਸੀਓ ਕਿੱਥੇ ਹੁਣ? ਹੁਣ ਬੋਲੋ ਕਿੱਥੇ ਆ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਚੰਨੀ, ਹੁਣ ਕਿੱਥੇ ਨੇ ਸਾਰੇ? ਹੁਣ ਬੋਲੋ ਰਾਜਾ ਵੜਿੰਗ ਜੀ, ਬੋਲੋ ਹੁਣ। ਕੈਪਟਨ ਉਦੋਂ ਤੁਸੀਂ ਇਹਦੀ ਅਗਵਾਈ 'ਚ ਸੀਗੇ, ਤੁਹਾਡਾ ਤੁਹਾਡਾ ਮੁੱਖ ਮੰਤਰੀ ਸੀ ਕੈਪਟਨ ਉਦੋਂ, ਜਦੋਂ ਉਹਨੇ ਆਪਣੇ ਭਤੀਜੇ ਨੂੰ ਬਚਾਇਆ। ਅੱਜ ਫੇਰ ਬਾਹਰ ਆ ਗਿਆ ਥੈਲੀ। ਸੋ ਮੈਂ ਮੈਂ ਜਿਹੜੀ ਦੁਨੀਆ ਭਰ ਦੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦਾ ਅਸਲੀ ਰੂਪ ਜਿਹੜਾ, ਜੋ ਅਸੀਂ ਕਹਿੰਦੇ ਸੀਗੇ ਵੀ ਕਾਂਗਰਸੀ ਤੇ Akali ਰਲੇ ਆ, ਜੋ ਅਸੀਂ ਕਹਿੰਦੇ ਸੀਗੇ ਕੈਪਟਨ ਤੇ ਬਿਕਰਮ ਚਾਚਾ ਭਤੀਜਾ, ਉਹ ਗੱਲ ਅੱਜ ਸੱਚ ਸਾਬਤ ਹੋਈ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਵਾਕਿਆ ਹੀ ਇਹ ਸੱਚੀ ਗੱਲ ਸੀਗੀ। ਮੈਂ ਕੈਪਟਨ ਦੇ ਇਸ ਬਿਆਨ ਦੀ ਘੋਰ ਨਿੰਦਾ ਕਰਦਾ ਤੇ ਮੈਂ ਕਹਿੰਦਾ ਕਿ ਉਹਨੂੰ ਜਦ ਥੋੜਾ ਬਹੁਤਾ ਕਿਤੇ ਸ਼ਰਮ ਆਉਣੀ ਚਾਹੀਦੀ, ਥੋੜਾ ਬਹੁਤਾ ਉਹਨਾਂ ਘਰਾਂ ਵਾਲੇ ਵੀ ਦੇਖ ਲੈਂਦਾ ਜਿਨ੍ਹਾਂ ਦੇ ਬੱਚੇ ਮਰ ਗਏ। ਸਰ, ਅਸੀਂ ਕੱਲ ਵੀ ਗਏ ਜਿੱਥੇ ਬੱਚੇ ਮਰੇ ਸੀ, ਰੋਜ਼ ਜਾਂਦੇ ਹਾਂ, ਲੋਕਾਂ ਦੇ ਨਸ਼ਿਆਂ ਨਾਲ ਬੱਚੇ ਮਰ ਗਏ। ਕੈਪਟਨ ਸਾਹਿਬ, ਉਹਨਾਂ ਨੂੰ ਵੇਖ ਕੇ ਸ਼ਰਮ ਕਰ ਲੈਂਦੇ ਤੁਸੀਂ, ਤੁਹਾਨੂੰ ਕੋਈ ਸ਼ਰਮ ਨਹੀਂ ਆਈ, ਨਾ ਉਦੋਂ ਆਈ ਨਾ ਹੁਣ ਆਈ। ਸੋ ਪੰਜਾਬੀਓ, ਇਹਨਾਂ ਦਾ ਜਿਹੜਾ ਅਸਲੀ ਚਿਹਰਾ ਇਹ ਤੁਹਾਡੇ ਸਾਹਮਣੇ ਆ ਗਿਆ। ਇਸ ਚਿਹਰੇ ਨੂੰ ਪਛਾਣਨਾ, ਇਹਨਾਂ ਨੂੰ ਪਛਾਣਨਾ, ਇਹਨਾਂ ਕਾਂਗਰਸ ਅਕਾਲੀਆਂ ਨੂੰ ਪਛਾਣਨਾ। ਹੁਣ ਵੇਖਦੇ ਭਲਾ ਕਿੰਨੇ ਕੁ ਕਾਂਗਰਸੀ ਬੋਲਦੇ ਆ ਕੈਪਟਨ ਦੇ ਖਿਲਾਫ, ਕਿੰਨੇ ਕੁ ਕਾਂਗਰਸੀ ਕੈਪਟਨ ਦੇ ਖਿਲਾਫ ਸਟੇਟਮੈਂਟਾਂ ਦਿੰਦੇ ਆ, ਕਿੰਨੇ ਕਾਂਗਰਸੀ ਇਹ ਮੰਨਦੇ ਆ ਕਿ ਜਾਣ ਬੁੱਝ ਕੇ ਉਦੋਂ ਕਾਂਗਰਸ ਦੀ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਨਸ਼ਿਆਂ ਦੇ ਜਿਹੜੇ ਸਮਗਲਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਜਿਹੜੀ ਓਥ ਲਈ ਸੀ। ਕਿੰਨੇ ਲੋਕ ਮੰਤਰੀ ਸੀਗੇ ਕੈਪਟਨ ਦੇ ਨਾਲ, ਬੜੇ ਬੜੇ ਕਿੰਨੇ ਕਿੰਨੀ ਸਾਰੀ ਕਾਂਗਰਸ ਮੰਤਰੀਆਂ ਨਾਲ ਭਰੀ ਪਈ ਸੀ, ਜਾਣ ਬੁੱਝ ਕੇ ਨਹੀਂ ਲਈ। ਲੋਕ ਵਿਚਾਰੇ ਤਰਲੇ ਕੱਢਦੇ ਰਹੇ ਕਿ ਤੁਸੀਂ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਪਰ ਸਭ ਸੋਵਾਂ ਸਾਵਾਂ ਵਿੱਚੇ ਹੀ ਖਾ ਗਏ। ਔਰ ਅੱਜ ਇਹਨਾਂ ਦਾ ਅਸਲੀ ਰੂਪ ਜਿਹੜਾ ਉਹ ਸਾਹਮਣੇ ਆ ਗਿਆ, ਜੋ ਸਾਰੀ ਦੁਨੀਆ ਨੇ ਦੇਖ ਲਿਆ। ਬਸ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਸੀ, ਪੰਜਾਬੀਓ ਬਾਜੋ ਇਹਨਾਂ ਪਾਰਟੀਆਂ ਤੋਂ, ਬਚ ਜਾਓ, ਇਹ ਰਲੇ ਜੇ, ਇਹ ਸਭ ਰਲੇ ਜੇ, ਪੰਜਾਬ ਰਲ ਕੇ ਲੁੱਟਿਆ ਜੇ ਇਹਨਾਂ ਨੇ, ਪੰਜਾਬ ਨੂੰ ਕੁੱਟਿਆ ਜੇ, ਪੰਜਾਬ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਰਲ ਕੇ ਬਰਬਾਦ ਕੀਤਾ ਜੇ।